ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਭਦੌੜ। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੋ ਗਾਈਆਂ ਵਿਖਾਉਣੀਆਂ, ਇੱਕ ਦੂਜੇ ਸੂਏ ਵੈੜ ਐਚ ਐਫ ਦੀ ਕ੍ਰੋਸ, ਇੱਕ ਜਰਸੀ ਵੈੜ ਪਹਿਲੇ ਸੂਏ ਪੰਜਾਬ ਵਾਲੀ। ਵੀਡੀਓ ਨੂੰ ਐਂਡ ਤੱਕ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਜਿਹੜੀ ਖਰੀਦ ਲਏ। ਨੰਬਰ ਮੈਂ ਵੀਰ ਦਾ ਸਕਰੀਨ ਉੱਪਰ ਲਾ ਦੂੰਗਾ। ਦੋਸਤੋ, ਆਪਾਂ ਤੁਹਾਨੂੰ ਐਂਡ ਤੇ ਪੰਜਾਬ ਵਾਲੀ ਜਰਸੀ ਵਿਖਾਉਣੀ ਹੈ ਸੂਈ ਸਵਾਈ। ਦੋਸਤੋ, ਇਹ ਵੈੜ ਦੂਜਾ ਸੂਆ ਸੂਈ ਆ, ਪੰਜ ਦਿਨ ਵੀਰ ਕਹਿੰਦਾ ਸੂਈ ਨੂੰ ਟਾਈਮ ਹੋ ਗਿਆ ਤੇ ਪੰਦਰਾਂ ਲੀਟਰ ਵੀਰ ਕਹਿੰਦਾ ਬੋਲਾ ਜਿਹੜਾ ਉਹ ਥੱਲੇ ਤਿਆਰ ਆ। ਦੇਖ ਸਕਦੇ ਆ, ਦੇਖ ਸਕਦੇ ਕੱਲਾ ਕੱਲਾ ਚਵਾਈ ਵਾਲਾ ਥਣ ਲੱਗਿਆ ਹੋਇਆ ਤੇ ਵੀਡੀਓ ਬਣਾਉਣ ਦਾ ਟਾਈਮ ਸਾਢੇ ਦਸ ਹੋ ਚੁੱਕੇ ਆ, ਉਸ ਹਿਸਾਬ ਨਾਲ ਤੁਸੀਂ ਵੀ ਜੱਜਮੈਂਟ ਉਹ ਲਾ ਸਕਦੇ ਆ। ਤੇ ਵੀਰ ਕਹਿੰਦਾ ਵੀਹ ਪਲੱਸ ਜਿਹੜਾ ਖੁੱਲ੍ਹਾ ਡੁੱਲਾ ਦੁੱਧ ਇਹ ਪਾ ਦੂਗੀ ਆਰਾਮ ਨਾਲ। ਦੇਖ ਸਕਦੇ ਆ ਦੋਸਤੋ, ਥਣਾਂ ਦੀ ਕੁਆਲਿਟੀ ਚੰਗੇ ਕੱਦ ਦੀ ਵਹਿੜ ਆ ਤੇ ਵੀਰ ਕਹਿੰਦਾ ਪ੍ਰਾਈਜ਼ ਇਹਦਾ ਫੋਨ ਉੱਤੇ ਕਰਾਂਗੇ। ਦੋਸਤੋ, ਇਹ ਜਰਸੀ ਪੰਜਾਬ ਵਾਲੀ ਪਹਿਲਾ ਸੂਆ ਸੂਈ ਆ, ਦੰਦੋਂ ਹਜੇ ਵੀਰ ਕਹਿੰਦਾ ਚਾਰ ਦੰਦ ਆ ਤੇ ਦਸ ਦਿਨ ਵੀਰ ਕਹਿੰਦਾ ਸੂਈ ਨੂੰ ਟਾਈਮ ਹੋ ਗਿਆ ਤੇ ਪੰਦਰਾਂ ਲੀਟਰ ਵੀਰ ਕਹਿੰਦਾ ਦੁੱਧ ਜਿਹੜਾ ਖੁੱਲ੍ਹਾ ਡੁੱਲਾ ਥੱਲੇ ਤਿਆਰ ਆ। ਆਪ ਜਿਹੜੀ ਵੀ ਨੇ ਲੈਣੀ ਆ, ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਚੁਆਈ ਕਰ ਸਕਦਾ ਆ। ਦੇਖ ਸਕਦੇ ਆ ਦੋਸਤੋ, ਥਣਾਂ ਦਾ ਗੈਪ ਆ ਦੇਖ ਸਕਦੇ ਆ, ਕੱਲਾ ਕੱਲਾ ਨਿਖਰਮਾ ਥਣ ਲੱਗਿਆ ਹੋਇਆ ਚੁਆਈ ਵਾਲਾ। ਦੇਖ ਸਕਦੇ ਆ ਦੋਸਤੋ, ਪੰਜਾਬ ਵਾਲੀ ਜਰਸੀ ਜਿਹੜੀ ਬਹੁਤ ਘੱਟ ਮਿਲਦੀ ਹੈ, ਮੰਗ ਬਹੁਤ ਜ਼ਿਆਦਾ ਇਹਦੀ। ਆ ਦੇਖ ਸਕਦੇ ਆ ਹਵਾਨੇ ਦੀ ਕੁਆਲਿਟੀ, ਸ਼ਾਮ ਤਾਈਂ ਚੰਗਾ ਦੁੱਧ ਨਾਲ ਹਵਾਨਾ ਤਿਆਰ ਕਰ ਲੈਂਦੀ ਹੋਊਗੀ। ਆ ਦੇਖ ਸਕਦੇ ਆ ਦੋਸਤੋ। ਤੇ ਬਾਈ ਕਹਿੰਦਾ ਇਹਦਾ ਪ੍ਰਾਈਸ ਫੋਨ ਉੱਤੇ ਕਰਾਂਗੇ, ਜਿਹੜੇ ਵੀਰ ਨੂੰ ਪਸੰਦ ਆ ਜਾਣਗੀਆਂ ਆਪਦੀ ਵੀਰ ਨਾਲ ਗੱਲਬਾਤ ਕਰ ਲੈ ਜੇ। ਨੰਬਰ ਵੀਰ ਦਾ ਸਕਰੀਨ ਉੱਪਰ ਚੱਲੂਗਾ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।